ਸਰਦਾਰ Fauja Singh ਜੀ ਦਾ ਜਿਹੜਾ ਸਟੈਚੂ ਤਿਆਰ ਕੀਤਾ ਜਾ ਰਿਹਾ, ਇਹ ਉਹਨਾਂ ਦੀ ਬੇਵਕਤੀ ਮੌਤ ਤੋਂ ਬਾਅਦ ਅਸੀਂ ਇਹ ਫੈਸਲਾ ਲਿਆ ਕਿ ਮਹਾਨ ਦੇਸ਼ ਭਗਤ ਪਾਰਕ ਘੱਲ ਕਲਾਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦਈਏ ਕਿ ਇਹਨਾਂ ਮਹਾਨ ਭਾਰਤ ਦਾ ਮਹਾਨ ਐਥਲੀਟ ਪੁੱਤਰ ਇਸ ਸੰਸਾਰ ਤੋਂ ਵਿਦਾ ਹੋ ਗਿਆ, ਜਿਸ ਨੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਭਾਰਤ ਦਾ ਨਾਮ ਉੱਚਾ ਕੀਤਾ ਤੇ ਨੌਜਵਾਨੀ ਨੂੰ ਸੰਦੇਸ਼ ਦਿੱਤਾ ਕਿ ਨਸ਼ੇ ਤਿਆਗੋ ਔਰ ਸਿਹਤ ਪ੍ਰਤੀ ਜਾਗਰੂਕ ਹੋਵੋ, ਖੇਡਾਂ ਨਾਲ ਜੁੜੋ, ਆਪਣਾ ਜੀਵਨ ਸੁਧਾਰੋ।
ਕਿੱਦਾਂ ਮਨ ਚ ਆਇਆ ਜੀ ਇਹ ਤੁਹਾਨੂੰ ਵੀ ਸਟੈਚੂ ਲੱਗਿਆ?
ਹਾਂਜੀ, ਜਦੋਂ ਉਹਨਾਂ ਦੀ ਬੇਵਕਤੀ ਮੌਤ ਹੋਈ, ਖਬਰ ਸੁਣੀ, ਤਾਂ ਫਿਰ ਮਨ 'ਚ ਇਹ ਸੀ ਕਿ ਅਸੀਂ ਆਪਣੀ ਕਲਾ ਦੇ ਰਾਹੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ, ਕਿਉਂਕਿ ਉਹ ਮਹਾਨ ਐਥਲੀਟ ਪੰਜਾਬ ਪ੍ਰਤੀ, ਭਾਰਤ ਪ੍ਰਤੀ ਬਹੁਤ ਸੰਵੇਦਨਸ਼ੀਲ ਸੀਗਾ ਕਿ ਜਿਹੜੇ ਸਾਡੇ ਨੌਜਵਾਨ ਹੈ, ਸਾਡੇ ਬਜ਼ੁਰਗ ਹੈ, ਇੱਥੋਂ ਤੱਕ ਕਿ ਬਜ਼ੁਰਗਾਂ ਨੂੰ ਵੀ ਉਹ ਸੰਦੇਸ਼ ਦਿੰਦੇ ਸੀਗੇ। ਤੇ ਨਾਲ ਹੀ ਆਪਣੀਆਂ ਦੌੜਾਂ ਪ੍ਰਤੀ ਉਹ ਵੇਖੋ ਕਿੱਥੇ ਵਿਸ਼ਵ ਦੇ ਵਿੱਚ ਉਹਨਾਂ ਨੇ ਰਿਕਾਰਡ ਖੜ੍ਹੇ ਕੀਤੇ ਜਿਹੜੇ ਕੋਈ ਤੋੜ ਨਹੀਂ ਸਕਿਆ। 114-15 ਸਾਲ ਦੀ ਉਮਰ ਦੇ ਵਿੱਚ ਆਪਣੀ ਖੇਡ ਜਾਰੀ ਰੱਖਣੀ। ਇੱਥੇ ਲੋਕਾਂ ਦੀ ਜਦੋਂ ਉਮਰ 45 ਤੋਂ 50 ਸਾਲ ਹੋ ਜਾਂਦੀ ਹੈ, ਉਹ ਆਪਣੀ ਖੇਡਾਂ ਛੱਡ ਦਿੰਦੇ ਆ, ਤੇ ਇਹਨਾਂ ਨੇ 79 ਸਾਲ ਦੀ ਉਮਰ ਦੇ ਵਿੱਚ ਆਪਣੀ ਖੇਡ ਸ਼ੁਰੂ ਕੀਤੀ। ਇਹ ਬਹੁਤ ਵੱਡਾ ਚਾਨਣ ਮੁਨਾਰਾ ਸੀਗਾ। ਉਸ ਮਹਾਨ ਸੂਰਜ ਜਿਹੜਾ ਛਿਪ ਗਿਆ 14 ਤਰੀਕ ਨੂੰ, ਉਹਨਾਂ ਦਾ ਸੰਦੇਸ਼ ਹਮੇਸ਼ਾ ਦੁਨੀਆ ਨੂੰ ਰੁਸ਼ਨਾਉਂਦਾ ਰਹੂਗਾ।